ਇਹ ਵੀ ਲਾ ਕੇ ਟੂ ਵੀ ਵੈਲਕਮ ਵੈਲਕਮ ਕਿਤੇ ਗਈ ਹੀ ਨਹੀਂ ਸੀਦਾ ਇੱਥੇ ਹੀ ਆ ਨੂੰ ਇਹ ਤਾਂ ਐ ਲਾ ਲੂ ਇਹ ਤਾਂ 100% ਫੇਮਸ ਹੀ ਆ ਇਹਨਾਂ ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ ਅਜ ਤਾਂ ਫੇਰ ਵੀ ਸ਼ੁਭ ਹੋਇਆ ਸੀ ਉਹ ਸਟਰਗਲ ਕਰਕੇ ਇੱਥੇ ਤੱਕ ਆਏ ਸੀਗੇ ਇਹ ਤਾਂ ਤੁਸੀਂ ਇਹ حساب ਲਾ ਲੂ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ ਉਹਨਾਂ ਤੱਕ ਪਾਈਉ ਪਈ ਆ ਮੈਂ ਬੈਕ ਨਹੀਂ ਘੂਮਾ ਮੈਨੂੰ ਇਹ ਲੱਗਦਾ ਸੀਗਾ ਕਿਉਂਕਿ ਜਦਨ ਲਾਲੋ ਸੰਸਕਾਰ ਹੋਇਆ ਸੀਗਾ ਮੈਂ ਪਹਿਲੀ ਵਾਰੀ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਦੇਖਿਆ ਵੀ ਇੰਨੀ ਦੁਨੀਆ ਕਿਸੇ ਨੂੰ ਰੋਈ ਆ ਤਾਂ ਉਸ ਦਿਨ ਫੀਲਿੰਗ ਹੁੰਦਾ ਸੀਗਾ ਵੀ ਉਹ ਬੰਦਾ ਗਿਆ ਹੀ ਨਹੀਂ ਇੱਥੇ ਆ ਉਹ ਤੇ ਅੱਜ ਆਇਆ ਬਹੁਤ ਖੁਸ਼ੀ ਆ ਸਾਰਿਆਂ ਨੂੰ ਖੁਸ਼ੀ ਆ ਤੇ 나ਹੀਂ ਤਾਂ ਮੈਂ ਕਦੇ ਲਾਈਫ ਦੇ ਵਿੱਚ ਇੰਨਾ ਕਿਸੇ ਨੂੰ ਕੋਈ ਰੋਂਦਾ ਵੇਖਿਆ ਤੇ 나ਹੀਂ ਇੰਨੀ ਕਦੇ ਕਿਸੇ ਦੀ ਖੁਸ਼ੀ ਮਨਾਉਂਦੇ ਵੇਖਿਆ ਤੋਂ ਬਹੁਤ ਸਾਡੇ ਲਈ ਮੈਂ ਕਹਿੰਦਾ ਵੀ ਬਹੁਤ ਸਾਰਿਆਂ ਲਈ ਮੁਬਾਰਕ ਆਲੀ ਗੱਲ ਆ ਅਸੀਂ ਬਹੁਤ ਖੁਸ਼ ਆ ਲੱਗਦਾ ਇਹ ਛੋਟਾ ਫਿਰਪਾਉ ਤੱਕ ਦੁਬਾਰਾ ਜਿਹੜਾ ਹੈਗਾ ਇਹ ਛੋਟਾ ਨੇ ਢਾਕੀ ਪਾਉਣੀ ਆ ਵੀਰੇ ਸੋ ਇਹ ਤਾਂ ਮਾਇਨੇ ਲਾ ਰੂ ਇਹ ਤਾਂ 100% ਫੇਮਸ ਹੀ ਆ ਇਹਨਾਂ ਤਾਂ ਕੋਈ ਸਟਰਗਲ ਕਰਨ ਦੀ ਲੋੜ ਹੀ ਨਹੀਂ ਪੈਣੀ ਅਜਿਹਾ ਫਿਰ ਵੀ ਸ਼ੁਭ ਹੋਇਆ ਸੀ ਉਹ ਸਟਰਗਲ ਕਰਕੇ ਇੱਥੇ ਤੱਕ ਆਏ ਸੀਗੇ ਇਹ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਬੰਦੇ ਨੇ ਦੁਨੀਆ ਦੇਖਣ ਸਾਰੀ ਮਸ਼ਹੂਰ ਹੈ ਹੁਣ ਤੱਕ ਪਾਈਉ ਪਈਆ